ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘੀਏ ਦਾ raita ਬਣਾਵਾਂਗੇ। ਇਹ raita ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਚਲੋ ਜੀ ਆਪਾਂ ਵੇਖ ਲੈਂਦੇ ਹਾਂ raita ਕਿਵੇਂ ਬਣਦਾ ਹੈ। ਇਸ ਦੇ ਲਈ ਮੈਂ ਇੱਥੇ ਅੱਧਾ ਘੀਆ ਲਿਆ ਹੈ। ਇਸ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਲਿਆ ਸੀ। ਛਿੱਲ ਕੇ ਇਸ ਨੂੰ ਆਪਾਂ ਧੋ ਵੀ ਲਿਆ ਸੀ। ਹੁਣ ਆਪਾਂ ਇਸ ਨੂੰ ਕੱਦੂਕਸ ਕਰ ਲਵਾਂਗੇ। ਕੱਦੂਕਸ ਦੇ ਇਸ ਵਾਲੇ ਹਿੱਸੇ ਦੇ ਨਾਲ ਆਪਾਂ ਇਸ ਨੂੰ ਕੱਦੂਕਸ ਕਰ ਲਵਾਂਗੇ। ਇਸ ਦੇ ਨਾਲ ਜ਼ਿਆਦਾ ਮੋਟਾ ਨਹੀਂ ਹੋਏਗਾ ਕੱਦੂਕਸ। ਇਸ ਤਰ੍ਹਾਂ ਆਪਾਂ ਇਸ ਨੂੰ ਕੱਦੂਕਸ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਕੱਦੂਕਸ ਦੇ ਇਸ ਹਿੱਸੇ ਦੇ ਨਾਲ ਆਪਾਂ ਕੱਦੂਕਸ ਕਰ ਲਵਾਂਗੇ। ਇਸ ਦੇ ਨਾਲ ਘੀਆ ਜ਼ਿਆਦਾ ਮੋਟਾ ਵੀ ਕੱਦੂਕਸ ਨਹੀਂ ਹੋਏਗਾ ਤੇ ਜ਼ਿਆਦਾ ਬਰੀਕ ਵੀ ਨਹੀਂ ਹੋਏਗਾ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਘੀਏ ਦਾ raita ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਘੀਏ ਦਾ raita ਬਹੁਤ ਟੇਸਟੀ ਵੀ ਬਣਦਾ ਹੈ ਤੇ ਠੰਡਾ ਵੀ ਹੁੰਦਾ ਹੈ। ਇਹ raita ਹੈਲਦੀ ਵੀ ਹੁੰਦਾ ਹੈ। ਕਈ ਵਾਰ ਆਪਣਾ ਸਬਜ਼ੀ ਬਣਾਉਣ ਦਾ ਜਾਂ ਖਾਣ ਦਾ ਮਨ ਨਾ ਹੋਵੇ ਤਾਂ ਆਪਾਂ ਇਹ raita ਬਣਾ ਕੇ ਖਾ ਸਕਦੇ ਹਾਂ। ਰੋਟੀ ਜਾਂ ਚੌਲਾਂ ਦੇ ਨਾਲ ਇਹ raita ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਹੈਲਦੀ ਵੀ ਹੁੰਦਾ ਹੈ। ਆਪਾਂ ਨੂੰ ਹਰੀਆਂ ਸਬਜ਼ੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਖਾਣੀਆਂ ਹੀ ਚਾਹੀਦੀਆਂ ਨੇ। ਕੁਝ ਲੋਕ ਬਿਨਾਂ ਤੇਲ ਘਿਓ ਤੋਂ ਖਾਣਾ ਪਸੰਦ ਕਰਦੇ ਨੇ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹ raita ਬਣਾ ਸਕਦੇ ਹਾਂ ਬਿਨਾਂ ਇਸ ਨੂੰ ਤੜਕਾ ਲਗਾਏ ਤੋਂ।
ਹੁਣ ਆਪਾਂ ਸਾਰੇ ਘੀਏ ਨੂੰ ਕੱਦੂਕਸ ਕਰ ਲਿਆ ਹੈ। ਇਸ ਦੇ ਲਈ ਆਪਾਂ ਕੱਚਾ ਕੱਚਾ ਘੀਆ ਲੈ ਲਵਾਂਗੇ ਬਿਨਾਂ ਬੀਜ ਤੋਂ। ਮੈਂ ਇੱਥੇ ਅੱਧਾ ਘੀਆ ਲਿਆ ਸੀ, ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ। ਘੀਏ ਨੂੰ ਕੱਦੂਕਸ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਵਾਂਗੇ। ਹੁਣ ਆਪਾਂ ਘੀਏ ਨੂੰ ਬੋਇਲ ਕਰ ਲਵਾਂਗੇ। ਪੈਨ ਦੇ ਵਿੱਚ ਇੱਕ ਗਲਾਸ ਪਾਣੀ ਪਾਵਾਂਗੇ ਜਾਂ ਜਿੰਨੇ ਕੁ ਪਾਣੀ ਦੇ ਵਿੱਚ ਇਹ ਚੰਗੀ ਤਰ੍ਹਾਂ ਬੋਇਲ ਹੋ ਸਕੇ ਓਨਾ ਕੁ ਪਾਣੀ ਪਾ ਲਵਾਂਗੇ। ਪਾਣੀ ਨੂੰ ਥੋੜ੍ਹਾ ਜਿਹਾ ਗਰਮ ਕਰ ਲਵਾਂਗੇ। ਫਿਰ ਇਸ ਦੇ ਵਿੱਚ ਆਪਾਂ ਘੀਆ ਪਾਵਾਂਗੇ ਕੱਦੂਕਸ ਕੀਤਾ ਹੋਇਆ। ਆਪਾਂ ਇਸ ਦੀ ਕੁੱਕਰ ਦੇ ਵਿੱਚ ਵੀ ਵਿਸਲ ਲਗਾ ਸਕਦੇ ਹਾਂ ਤੇ ਇਸ ਤਰੀਕੇ ਦੇ ਨਾਲ ਇਸ ਨੂੰ ਪੈਨ ਦੇ ਵਿੱਚ ਵੀ ਆਪਾਂ ਬੋਇਲ ਕਰ ਸਕਦੇ ਹਾਂ। ਹੁਣ ਆਪਾਂ ਘੀਏ ਨੂੰ ਢੱਕ ਕੇ ਬੋਇਲ ਕਰ ਲਵਾਂਗੇ। ਜਿੰਨਾ ਟਾਈਮ ਘੀਆ ਬੋਇਲ ਹੋ ਰਿਹਾ ਹੈ, ਓਨਾ ਟਾਈਮ ਆਪਾਂ ਕੁਝ ਸਬਜ਼ੀਆਂ ਕੱਟ ਲਵਾਂਗੇ। ਇੱਥੇ ਮੈਂ ਡੇਢ ਕੁ ਪਿਆਜ਼ ਲਿਆ ਹੈ, ਇੱਕ ਹਰੀ ਮਿਰਚ ਲਈ ਹੈ ਤੇ ਅੱਧੀ ਕੁ ਗਾਜਰ ਲਈ ਹੈ। ਜਿੰਨਾ ਕੁ ਆਪਾਂ raita ਬਣਾਉਣਾ ਹੋਏਗਾ, ਉਸ ਹਿਸਾਬ ਨਾਲ ਸਬਜ਼ੀਆਂ ਇਸ ਦੇ ਵਿੱਚ ਪਾ ਲਵਾਂਗੇ। ਇਹ ਸਭ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਗਾਜਰ ਨੂੰ ਕੱਦੂਕਸ ਕਰ ਲਵਾਂਗੇ। ਗਾਜਰ ਨੂੰ ਆਪਾਂ ਬੋਇਲ ਨਹੀਂ ਕਰਨਾ, ਇਸ ਦੇ ਲਈ ਆਪਾਂ ਇਸ ਨੂੰ ਕੱਦੂਕਸ ਦੇ ਪਤਲੇ ਹਿੱਸੇ ਨਾਲ ਕੱਦੂਕਸ ਕਰ ਲਵਾਂਗੇ। ਰਾਇਤੇ ਦੇ ਵਿੱਚ ਵੈਸੇ ਵੀ ਕੁਝ ਸਬਜ਼ੀਆਂ ਆਪਾਂ ਕੱਟ ਕੇ ਪਾਵਾਂਗੇ ਤੇ ਕੁਝ ਆਪਾਂ ਕੱਦੂਕਸ ਕਰਕੇ ਪਾਵਾਂਗੇ। ਇਸ ਤਰੀਕੇ ਨਾਲ ਇਹ ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗੇਗਾ ਤੇ ਟੇਸਟੀ ਤਾਂ ਹੋਏਗਾ ਹੀ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਗਾਜਰ ਨੂੰ ਤਾਂ ਵੈਸੇ ਵੀ ਆਪਾਂ ਕੱਚਾ ਹੀ ਖਾ ਲੈਂਦੇ ਹਾਂ, ਇਸ ਦੇ ਲਈ ਮੈਂ ਇਸ ਨੂੰ ਬੋਇਲ ਨਹੀਂ ਕਰਾਂਗੀ। ਗਾਜਰ ਨੂੰ ਬੋਇਲ ਕਰਨ ਦੇ ਨਾਲ ਇਸ ਦੇ ਵਿੱਚ ਪੌਸ਼ਟਿਕ ਤੱਤ ਨਹੀਂ ਰਹਿਣਗੇ, ਇਸ ਦੇ ਲਈ ਆਪਾਂ ਇਸ ਨੂੰ ਬੋਇਲ ਨਹੀਂ ਕਰਾਂਗੇ। ਵੈਸੇ ਹੀ ਬਰੀਕ ਬਰੀਕ ਕੱਦੂਕਸ ਕਰ ਲਵਾਂਗੇ। ਇਹ ਰਾਇਤੇ ਨੂੰ ਆਪਾਂ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ, ਰੋਟੀ ਦੇ ਨਾਲ ਵੀ ਖਾ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ।
ਜੇਕਰ ਆਪਾਂ ਨੂੰ ਗਾਜਰ ਨੂੰ ਇਸ ਤਰੀਕੇ ਦੇ ਨਾਲ ਖਾਣਾ ਨਾ ਪਸੰਦ ਹੋਵੇ ਤਾਂ ਆਪਾਂ ਇਸ ਨੂੰ ਕੱਦੂਕਸ ਕਰਕੇ ਬੋਇਲ ਵੀ ਕਰ ਸਕਦੇ ਹਾਂ। ਸਾਰੀ ਗਾਜਰ ਨੂੰ ਬਰੀਕ ਬਰੀਕ ਕੱਦੂਕਸ ਕਰ ਲਵਾਂਗੇ। ਹੁਣ ਆਪਾਂ ਗਾਜਰ ਨੂੰ ਕੱਦੂਕਸ ਕਰ ਲਿਆ ਹੈ। ਹੁਣ ਮੈਂ ਗਾਜਰ ਨੂੰ ਕੱਦੂਕਸ ਕਰ ਲਿਆ ਹੈ। ਹੁਣ ਆਪਾਂ ਹਰੀ ਮਿਰਚ ਨੂੰ ਵੀ ਕੱਟ ਲਵਾਂਗੇ। ਹਰੀਆਂ ਮਿਰਚਾਂ ਆਪਾਂ ਉਨੀਆਂ ਕੁ ਪਾਵਾਂਗੇ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਪਿਆਜ਼ ਨੂੰ ਵੀ ਕੱਟ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਗਰਮੀਆਂ ਦੇ ਵਿੱਚ ਆਪਾਂ ਇਸ ਤਰੀਕੇ ਦਾ ਹਲਕਾ ਫੁਲਕਾ ਖਾਣਾ ਬਣਾ ਕੇ ਖਾ ਸਕਦੇ ਹਾਂ। ਇਹ ਟੇਸਟੀ ਵੀ ਹੋਏਗਾ ਤੇ ਹਲਕਾ ਫੁਲਕਾ ਵੀ ਹੋਏਗਾ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਵੀ ਹੋ ਜਾਏਗਾ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਕੇ ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਸ ਰਾਇਤੇ ਨੂੰ ਆਪਾਂ ਲੰਚ ਵਿੱਚ ਵੀ ਬਣਾ ਸਕਦੇ ਹਾਂ ਤੇ ਨਾਸ਼ਤੇ ਦੇ ਵਿੱਚ ਵੀ ਬਣਾ ਸਕਦੇ ਹਾਂ। ਜਦੋਂ ਵੀ ਆਪਣਾ ਹਲਕਾ ਫੁਲਕਾ ਖਾਣਾ ਖਾਣ ਨੂੰ ਮਨ ਕਰੇ ਤਾਂ ਆਪਾਂ ਇਹ ਰਾਇਤੇ ਦੇ ਨਾਲ ਰੋਟੀ ਜਾਂ ਚੌਲ ਖਾ ਸਕਦੇ ਹਾਂ। ਹੁਣ ਆਪਾਂ ਇਹ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ। ਹੁਣ ਆਪਾਂ ਘੀਏ ਨੂੰ ਵੇਖ ਲਵਾਂਗੇ। ਘੀਆ ਬੋਇਲ ਹੋ ਰਿਹਾ ਹੈ। ਘੀਆ ਬੋਇਲ ਹੋ ਰਿਹਾ ਹੈ। ਜੇਕਰ ਆਪਾਂ ਨੂੰ ਜਲਦੀ ਹੋਵੇ ਤਾਂ ਆਪਾਂ ਵਿਸਲ ਵੀ ਲਗਾ ਸਕਦੇ ਹਾਂ ਕੁੱਕਰ ਦੇ ਵਿੱਚ।
ਘੀਏ ਨੂੰ ਢੱਕ ਦੇਵਾਂਗੇ ਤੇ ਚੰਗੀ ਤਰ੍ਹਾਂ ਬੋਇਲ ਕਰ ਲਵਾਂਗੇ। ਹੁਣ ਆਪਾਂ ਥੋੜ੍ਹੀ ਦੇਰ ਬਾਅਦ ਵੇਖ ਲੈਂਦੇ ਹਾਂ, ਘੀਆ ਬੋਇਲ ਹੋ ਚੁੱਕਿਆ ਹੈ। ਹੁਣ ਆਪਾਂ ਛਾਨੀ ਦੀ ਮਦਦ ਦੇ ਨਾਲ ਇਸ ਦਾ ਪਾਣੀ ਛਾਣ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ ਛਾਨੀ ਦੇ ਨਾਲ। ਆਪਾਂ ਹੱਥ ਨਾਲ ਵੀ ਇਸ ਦਾ ਪਾਣੀ ਨਿਚੋੜ ਸਕਦੇ ਹਾਂ। ਇਹ raita ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਹੈਲਦੀ ਵੀ ਹੁੰਦਾ ਹੈ। ਘੀਏ ਦੇ ਸਾਰੇ ਪਾਣੀ ਨੂੰ ਆਪਾਂ ਨਿਚੋੜ ਲਵਾਂਗੇ। ਹੁਣ ਆਪਾਂ ਘੀਏ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਸ ਨੂੰ ਠੰਡਾ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਬਾਕੀ ਘੀਏ ਦੇ ਪਾਣੀ ਨੂੰ ਵੀ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਸਾਰੇ ਘੀਏ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਕੇ ਠੰਡਾ ਕਰ ਲਵਾਂਗੇ। ਇਹ ਰਾਇਤੇ ਨੂੰ ਆਪਾਂ ਮਿੱਟੀ ਦੇ ਬਰਤਨ ਵਿੱਚ ਬਣਾਵਾਂਗੇ। ਇਸ ਦੇ ਲਈ ਮੈਂ ਇੱਥੇ ਮਿੱਟੀ ਦਾ ਬਰਤਨ ਲਿਆ ਹੈ। ਇਸ ਦੇ ਵਿੱਚ ਆਪਾਂ ਦਹੀਂ ਪਾਵਾਂਗੇ। ਜਿੰਨਾ ਕੁ raita ਬਣਾਉਣਾ ਹੋਏਗਾ, ਉਨਾ ਕੁ ਆਪਾਂ ਦਹੀਂ ਲੈ ਲਵਾਂਗੇ। ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਵਿਸਕ ਕਰ ਲਵਾਂਗੇ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਵਿਸਕ ਕਰ ਲਵਾਂਗੇ ਤਾਂ ਕਿ ਦਹੀਂ ਇੱਕਸਾਰ ਹੋ ਜਾਵੇ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ raita ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਇਸ ਨੂੰ ਵਿਸਕ ਕਰ ਲਿਆ ਹੈ। ਇਸ ਦੇ ਵਿੱਚ ਆਪਾਂ ਘੀਆ ਪਾਵਾਂਗੇ। ਘੀਏ ਨੂੰ ਠੰਡਾ ਕਰਕੇ ਪਾਵਾਂਗੇ। ਫਿਰ ਗਾਜਰ ਪਾਵਾਂਗੇ। ਮਿੱਟੀ ਦੇ ਬਰਤਨ ਵਿੱਚ ਬਣਾਵਾਂਗੇ ਅੱਜ ਆਪਾਂ ਇਹ ਰਾਇਤੇ ਨੂੰ। ਵੈਸੇ ਵੀ ਮਿੱਟੀ ਦਾ ਬਰਤਨ ਠੰਡਾ ਹੁੰਦਾ ਹੈ। ਹਰੀ ਮਿਰਚ ਪਾਵਾਂਗੇ ਤੇ ਪਿਆਜ਼ ਪਾਵਾਂਗੇ।
ਇਹ ਸਾਰੀਆਂ ਸਬਜ਼ੀਆਂ ਨੂੰ ਆਪਾਂ ਦਹੀਂ ਦੇ ਵਿੱਚ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ ਤੇ ਬਹੁਤ ਹੀ ਟੇਸਟੀ raita ਬਣ ਕੇ ਤਿਆਰ ਹੋ ਜਾਏਗਾ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਗ੍ਰੀਨ ਸੌਸ ਪਾਵਾਂਗੇ। ਗ੍ਰੀਨ ਸੌਸ ਨੂੰ ਮਿਕਸ ਕਰ ਲਵਾਂਗੇ ਰਾਇਤੇ ਦੇ ਵਿੱਚ। ਇਹ ਆਪਾਂ ਪੁਦੀਨੇ ਨੂੰ ਪੀਸ ਕੇ ਹਰੀ ਚਟਨੀ ਬਣਾਈ ਹੈ, ਉਹ ਚਟਨੀ ਪਾਵਾਂਗੇ। ਇਹ ਚਟਨੀ ਦੇ ਵਿੱਚ ਆਪਾਂ ਸਿਰਫ ਹਰੇ ਪੁਦੀਨੇ ਨੂੰ ਪੀਸ ਕੇ ਹੀ ਪਾਇਆ ਹੈ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਅੱਧਾ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਭੁੰਨਿਆ ਜੀਰਾ ਪਾਊਡਰ ਪਾਵਾਂਗੇ। ਇਹ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਹੁਣ ਆਪਾਂ ਰਾਇਤੇ ਦੇ ਵਿੱਚ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰ ਲਿਆ ਹੈ ਤੇ ਸਾਰੇ ਮਸਾਲਿਆਂ ਨੂੰ ਵੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਸਾਬਤ ਭੁੰਨਿਆ ਹੋਇਆ ਜੀਰਾ ਪਾਵਾਂਗੇ। ਜੀਰੇ ਨੂੰ ਵੀ ਮਿਕਸ ਕਰ ਲਵਾਂਗੇ ਰਾਇਤੇ ਦੇ ਵਿੱਚ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ ਆਪਾਂ। raita ਤਿਆਰ ਹੈ, ਇਸ ਨੂੰ ਆਪਾਂ ਸਰਵ ਕਰ ਲਵਾਂਗੇ। ਇਸ ਤਰੀਕੇ ਦਾ raita ਬਣ ਕੇ ਤਿਆਰ ਹੈ, ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਰੋਟੀ ਦੇ ਨਾਲ ਖਾਓ, ਪਰੌਂਠੇ ਦੇ ਨਾਲ ਖਾਓ ਜਾਂ ਚੌਲਾਂ ਦੇ ਨਾਲ ਖਾਓ, ਇਹ ਹਰ ਤਰ੍ਹਾਂ ਹੀ ਬਹੁਤ ਟੇਸਟੀ ਲੱਗਦਾ ਹੈ। ਸਾਰੇ ਰਾਇਤੇ ਨੂੰ ਸਰਵ ਕਰ ਲਵਾਂਗੇ। ਘੀਏ ਦਾ raita ਗਰਮੀਆਂ ਦੇ ਵਿੱਚ ਠੰਡਾ ਹੁੰਦਾ ਹੈ। ਗਰਮੀਆਂ ਦੇ ਵਿੱਚ ਆਪਾਂ ਨੂੰ ਇਸ ਤਰੀਕੇ ਦੀਆਂ ਹਲਕੀਆਂ ਤੇ ਠੰਡੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।